ਜਦੋਂ ਬਗਦਾਦ ਦੇ ਲੋਕ ਇਕੱਠੇ ਹੋ ਕੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੱਥਰ ਮਾਰਨ ਵਾਸਤੇ ਚੱਲ ਪੈਂਦੇ ਨੇ, ਇਹੋ ਜਿਹਾ ਕੀ ਹੋ ਗਿਆ ਸੀ ਬਗਦਾਦ ਦੇ ਲੋਕਾਂ ਨੂੰ, ਇਹੋ ਜਿਹਾ ਕੀ ਹੋ ਗਿਆ ਸੀ ਬਗਦਾਦ ਦੇ ਵਿੱਚ ਕਿ ਬਗਦਾਦ ਦੇ ਆਮ ਲੋਕ, ਆਮ ਪਬਲਿਕ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ ਤੇ ਘਰੋਂ ਚੱਲ ਪੈਂਦੇ ਨੇ ਪੱਥਰ ਮਾਰਨ ਵਾਸਤੇ। ਤੇ ਜਦੋਂ ਪੱਥਰ ਚੱਕ ਕੇ ਆਪੋ ਆਪਣੇ ਹੱਥਾਂ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਜਿੱਥੇ ਵਿਰਾਜਮਾਨ ਸੀ ਉੱਥੇ ਪਹੁੰਚਦੇ ਨੇਗੇ, ਤਾਂ ਉੱਥੇ ਇੱਕ ਇਹੋ ਜਿਹਾ ਅਲੌਕਿਕ ਚਮਤਕਾਰ ਹੁੰਦਾਗਾ ਕਿ ਜਿਹੜੇ ਲੋਕ ਗੁਰੂ ਸਾਹਿਬ ਦੇ ਉੱਤੇ ਪੱਥਰ ਮਾਰਨ ਵਾਸਤੇ ਗਏ ਸੀ, ਉਹ ਗੁਰੂ ਸਾਹਿਬ ਦੇ ਚਰਨੀਂ ਪੈ ਜਾਂਦੇ ਹਨ, ਮਾਫੀ ਮੰਗਦੇ ਨੇ। ਅਸਲ ਦੇ ਵਿੱਚ ਇਹੋ ਜਿਹਾ ਹੋਇਆ ਕੀ ਸੀ, ਪੂਰਾ ਡਿਟੇਲ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਅੱਗੇ ਜਾਣ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਨਿੱਕੀ ਜਿਹੀ ਰਿਕੁਐਸਟ ਆ ਕਿ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸਾਰਾ ਦਿਨ ਅਸ਼ਲੀਲਤਾ, ਅਸ਼ਲੀਲਤਾ ਸੋਸ਼ਲ ਮੀਡੀਆ ਤੇ ਫੈਲੀ ਹੋਈ ਹੈਗੀ। ਮੇਰੇ ਹਿਸਾਬ ਦੇ ਨਾਲ ਤੁਸੀਂ ਮੇਰਾ ਸਾਥ ਦਿੱਤਾ, ਇਹਦੇ ਲਈ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾਗਾ ਇੱਕ ਨੌਲੇਜੇਬਲ ਵਾਲੇ ਪੇਜ ਨੂੰ, ਜਿਹਦੇ ਕਿ 2 ਮਹੀਨਿਆਂ ਦੇ ਵਿੱਚ 2 ਲੱਖ ਫਾਲੋਅਰ ਹੋਣ ਵਾਲੇ ਨੇਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅੱਗੇ ਆਪਾਂ ਗੱਲ ਕਰਦੇ ਹਾਂ। ਅਸਲ ਦੇ ਵਿੱਚ ਲਗਭਗ 1500 ਏਡੀ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਬਗਦਾਦ ਪਹੁੰਚਦੇ ਨੇ। ਇੱਕ ਦਿਨ ਸਾਝਰੇ ਸਵੇਰੇ ਗੁਰੂ ਨਾਨਕ ਪਾਤਸ਼ਾਹ, ਪਹਿਲੇ ਪਾਤਸ਼ਾਹ ਤਲਾਬ ਦੇ ਕਿਨਾਰੇ ਬੈਠ ਕੇ ਜਾਪ ਕਰ ਰਹੇ ਹੁੰਦੇ ਹਨ ਤੇ ਇੱਕ ਕੋਲੋਂ ਦੀ ਮੁਸਲਮਾਨ ਲੰਘ ਰਿਹਾ ਹੁੰਦਾਗਾ। ਮੁਸਲਮਾਨ ਜਦੋਂ ਲੰਘਦਾਗਾ, ਉਹਦੀ ਨਜ਼ਰ ਗੁਰੂ ਸਾਹਿਬ ਦੇ ਉੱਤੇ ਪੈਂਦੀ ਆ ਤੇ ਗੁਰੂ ਸਾਹਿਬ ਦੀ ਮਿੱਠੀ ਮਿੱਠੀ ਬਾਣੀ ਉਹਦੇ ਕੰਨਾਂ ਦੇ ਵਿੱਚ ਪੈਂਦੀ ਆ, ਉਹਦਾ ਮਨ ਸ਼ੀਤਲ ਹੋ ਜਾਂਦਾ। ਉਹ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਦਾਗਾ ਤਾਂ ਉੱਥੇ ਹੀ ਖੜ ਜਾਂਦਾਗਾ ਗੁਰੂ ਸਾਹਿਬ ਦੀ ਬਾਣੀ ਸੁਣਨ ਦੇ ਲਈ, ਆਪਣੇ ਆਪ ਨੂੰ ਹੋਰ ਸ਼ੀਤਲ ਕਰਨ ਦੇ ਲਈ। ਇਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਇੱਕ ਤੁਕ ਬੋਲਦੇ ਨੇਗੇ ਕਿ ਲੱਖ ਪਤਾਲਾ ਪਤਾਲ, ਲੱਖ ਅਗਾਸਾ ਅਗਾਸ, ਤਾਂ ਉਹਦੇ ਮਨ ਦੇ ਵਿੱਚ ਇੱਕ ਖਿਆਲ ਆਉਂਦਾ ਵੀ ਯਾਰ, ਸਾਡੇ ਕਾਜੀ ਨੇ ਤਾਂ ਦੱਸਿਆ ਸੀਗਾ ਕਿ ਸੱਤ ਹੀ ਪਤਾਲ ਨੇ, ਸੱਤ ਹੀ ਆਕਾਸ਼ ਨੇ, ਵੀ ਪਰ ਜਿਹੜੇ ਪੀਰ ਫਕੀਰ ਨੇਗੇ ਇਹ ਕਹਿ ਰਹੇ ਨੇ ਕਿ ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਨੇਗੇ, ਵੀ ਇਹ ਕਿਵੇਂ ਹੋ ਸਕਦਾਗਾ? ਇਹ ਤੋਂ ਬਾਅਦ ਜਦੋਂ ਮੁਸਲਿਮ ਥੋੜ੍ਹੀ ਜਿਹੀ ਗਾਹਾਂ ਜਾਂਦਾ ਮੁਸਲਮਾਨ, ਤਾਂ ਗਾਹਾਂ ਹੋਰ ਮੁਸਲਮਾਨ ਮਿਲਦੇ ਨੇ ਉਹਨੂੰ, ਤੇ ਉਹ ਸਾਰੀ ਗੱਲ ਉਹ ਬਾਕੀ ਮੁਸਲਮਾਨਾਂ ਨੂੰ ਵੀ ਦੱਸਦਾਗਾ ਕਿ ਯਾਰ ਵੀ ਆਪਣੇ ਕਾਜ਼ੀ ਸਾਹਿਬ ਨੇ ਤਾਂ ਦੱਸਿਆ ਸੀਗਾ ਕਿ ਸੱਤ ਹੀ ਪਤਾਲ ਨੇ, ਸੱਤ ਹੀ ਆਕਾਸ਼ ਨੇ, ਪਰ ਇੱਕ ਪੀਰ ਫਕੀਰ ਆਏ ਨੇ ਜਿਹੜੇ ਤਲਾਬ ਦੇ ਕਿਨਾਰੇ ਬੈਠੇ ਨੇ, ਉਹ ਕਹਿ ਰਹੇ ਨੇ ਕਿ ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਨੇ। ਇਸ ਤੋਂ ਬਾਅਦ ਇਹ ਸਵੇਰ ਹੋਣ ਤੋਂ ਪਹਿਲਾਂ, ਸੂਰਜ ਚੜ੍ਹਨ ਤੋਂ ਪਹਿਲਾਂ ਇਹ ਗੱਲ ਕਾਜੀ ਤੱਕ ਪਹੁੰਚ ਜਾਂਦੀ ਆ। ਕਾਜੀ ਗੱਲ ਸੁਣ ਕੇ ਹੱਕਾ ਬੱਕਾ ਹੋ ਜਾਂਦਾ, ਗੁੱਸੇ ਹੋ ਜਾਂਦਾਗਾ ਵੀ ਇਹੋ ਜਿਹਾ ਕਿਹੜਾ ਯਾਰ ਆਇਆਗਾ ਜਿਹੜਾ ਮੇਰੀ ਗੱਲ ਨੂੰ ਝੁਠਲਾ ਰਿਹਾਗਾ, ਵੀ ਮੈਂ ਕਿਹਾ ਤਾਂ ਸੱਚੀ ਮੁੱਚੀ ਹੈਗੇ ਨੇ, ਸੱਤ ਹੀ ਨੇ, ਇਹ ਤੋਂ ਵੱਧ ਹੋ ਹੀ ਨਹੀਂ ਸਕਦੇ ਹੈਗੇ। ਤਾਂ ਕਾਜੀ ਘਰੋਂ ਨਿਕਲਦਾਗਾ ਵੱਟੇ ਚੱਕ ਕੇ ਤੇ ਆਪਣੇ ਪੁੱਤ ਦੇ ਹੱਥ ਦੇ ਵਿੱਚ ਵੀ ਕੁਛ ਕੁ ਵੱਟੇ ਫੜਾ ਦਿੰਦਾਗਾ ਕਿ ਜਿਹੜਾ ਪੀਰ ਫਕੀਰ ਆਇਆਗਾ ਵੀ ਆਪਾਂ ਉਹਦੇ ਮਾਰ ਕੇ ਆਵਾਂਗੇ। ਤੇ ਜਦੋਂ ਕਾਜੀ ਨਗਰ ਦੇ ਵਿੱਚੋਂ ਦੀ ਲੰਘਦਾਗਾ, ਜਿਹੜਾ ਵੀ ਕਾਜੀ ਨੂੰ ਦੇਖਦਾਗਾ ਹੱਥ ਦੇ ਵਿੱਚ ਪੱਥਰ ਚੁੱਕੇ ਜਾਂਦੇ ਨੂੰ, ਤਾਂ ਸਾਰੇ ਹੌਲੀ ਹੌਲੀ ਕਰਕੇ ਜਿਹੜਾ ਵੀ ਦੇਖਦਾ ਉਹਦੇ ਨਾਲ ਚੱਲ ਪੈਂਦਾ ਕਾਜੀ ਦੇ ਨਾਲ, ਇੱਕ ਵਧੀਆ ਕਾਫਲਾ ਬਣ ਜਾਂਦਾਗਾ। ਤੇ ਜਦੋਂ ਪਹੁੰਚਦੇ ਨੇਗੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਸੀ, ਭਾਈ ਮਰਦਾਨਾ ਜੀ ਰਾਗ ਵਜਾ ਰਹੇ ਸੀਗੇ ਤੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਉੱਥੇ ਕੀਰਤਨ ਕਰ ਰਹੇ ਸੀਗੇ। ਤੇ ਜਦੋਂ ਕਾਜੀ ਸਾਹਿਬ ਦੇਖਦੇ ਨੇ ਭਾਈ ਮਰਦਾਨਾ ਜੀ ਨੂੰ ਤਾਂ ਕਹਿੰਦੇ ਨੇਗੇ ਵੀ ਆਪਣੇ ਧਰਮ ਦੇ ਵਿੱਚ ਤਾਂ ਜਿਹੜਾ ਰਾਗ ਆ ਇਹ ਹਰਾਮ ਹੈਗਾ, ਵੀ ਤੂੰ ਰਾਗ ਕਿਉਂ ਵਜਾ ਰਿਹਾ ਹੈਗਾ? ਤਾਂ ਗੁਰੂ ਨਾਨਕ ਪਾਤਸ਼ਾਹ, ਪਹਿਲੇ ਪਾਤਸ਼ਾਹ ਮੁਸਕਰਾ ਕੇ ਕਹਿੰਦੇ ਨੇਗੇ ਵੀ ਰਾਗ ਨਹੀਂ ਮਾੜਾ, ਰਾਗ ਦੀ ਗਲਤ ਵਰਤੋਂ ਮਾੜੀ ਹੈਗੀ। ਵੀ ਰਾਗ ਤਾਂ ਸਭ ਤੋਂ ਸੌਖਾ ਤਰੀਕਾ ਗਾ, ਮਤਲਬ ਕਿ ਮਿਊਜ਼ਿਕ ਤਾਂ ਸਭ ਤੋਂ ਸੌਖਾ ਤਰੀਕਾ ਗਾ ਪਰਮਾਤਮਾ ਦੇ ਨਾਲ ਆਪਣੇ ਮਨ ਨੂੰ ਜੋੜਨ ਦੇ ਲਈ। ਵੀ ਜਿਹੜੀ ਚੀਜ਼ ਦੇ ਨਾਲ ਆਪਾਂ ਆਪਣੇ ਮਨ ਨੂੰ ਪਰਮਾਤਮਾ ਦੇ ਨਾਲ ਜੋੜ ਸਕਦੇ ਆਂਗੇ, ਉਹ ਚੀਜ਼ ਮਾੜੀ ਕਿਵੇਂ ਹੋ ਸਕਦੀ ਹੈਗੀ? ਇਹ ਗੱਲ ਦਾ ਕਾਜ਼ੀ ਕੋਲ ਕੋਈ ਜਵਾਬ ਨਹੀਂ ਸੀਗਾ। ਕਾਜ਼ੀ ਦੀ ਇਹ ਗੱਲ ਸੁਣ ਕੇ ਵੀ ਕਾਜ਼ੀ ਵੈਸੇ ਤਾਂ ਹੱਕਾ ਬੱਕਾ ਰਹਿ ਗਿਆ ਸੀਗਾ।
ਇਸ ਤੋਂ ਬਾਅਦ ਕੀ ਹੁੰਦਾ ਗਾ ਕਿ ਕਾਜੀ ਕਹਿੰਦਾ ਗਾ ਵੀ ਉਰੇ ਅਸੀਂ ਰਾਗ ਦੀ ਗੱਲ ਕਰਨ ਨਹੀਂ ਆਏ ਹੈਗੇ, ਅਸੀਂ ਇਹ ਗੱਲ ਕਰਨ ਆਏ ਕਿ ਤੁਸੀਂ ਉਰੇ ਬੈਠੇ ਸੀ ਸਵੇਰੇ, ਸਾਡਾ ਇੱਕ ਮੁਸਲਮਾਨ ਭਾਈ ਇੱਥੋਂ ਲੰਘ ਰਿਹਾ ਸੀਗਾ, ਤੁਸੀਂ ਕਹਿ ਰਹੇ ਸੀ ਕਿ ਲੱਖ ਹੀ ਆਕਾਸ਼ ਨੇ, ਲੱਖ ਹੀ ਪਤਾਲ ਨੇ, ਵੀ ਤੁਹਾਨੂੰ ਪ੍ਰੂਫ ਕਰਨਾ ਪਊਗਾ, ਤੁਹਾਨੂੰ ਸਾਬਤ ਕਰਨਾ ਪਊਗਾ ਕਿ ਸੱਚੀ ਮੁੱਚੀ ਲੱਖ ਆਕਾਸ਼ ਨੇ, ਲੱਖ ਪਤਾਲ ਨੇ, ਲੱਖ ਸੂਰਜ ਨੇ, ਲੱਖਾਂ ਹੀ ਚੰਦਰਮਾ ਨੇਗੇ ਤੇ ਲੱਖਾਂ ਹੀ ਧਰਤੀਆਂ ਨੇਗੀਆਂ, ਵੀ ਤੁਹਾਨੂੰ ਪ੍ਰੂਫ ਕਰਨਾ ਪਊਗਾ। ਤਾਂ ਗੁਰੂ ਨਾਨਕ ਪਾਤਸ਼ਾਹ, ਪਹਿਲੇ ਪਾਤਸ਼ਾਹ ਤਾਂ ਮੁਸਕਰਾ ਕੇ, ਮਿੱਠੇ ਜਿਹੇ ਮੁਸਕਰਾ ਕੇ ਜਿਹੜੇ ਕਾਜੀ ਦੇ ਮੁੰਡੇ ਨੂੰ ਖਿੱਚਦੇ ਨੇ, ਬਾਂਹ ਤੋਂ ਫੜ ਕੇ ਆਪਣੇ ਕੋਲ ਬਿਠਾਉਂਦੇ ਨੇਗੇ। ਤਾਂ ਗੁਰੂ ਸਾਹਿਬ ਕਾਜੀ ਦੇ ਮੁੰਡੇ ਨੂੰ ਕਹਿੰਦੇ ਨੇ ਵੀ ਤੂੰ ਅੱਖਾਂ ਮੀਚ, ਆਪਣੇ ਖੁਦਾ ਨੂੰ ਧਿਆ, ਜਿਹਨੂੰ ਤੂੰ ਸਭ ਤੋਂ ਵੱਧ ਮੰਨਦਾ ਉਹਨੂੰ ਧਿਆ, ਤੇ ਅੱਖਾਂ ਮੀਚ ਕੇ ਮੇਰੇ ਕੋਲ ਬਹਿ ਜਾ। ਤੇ ਕਾਜੀ ਦਾ ਮੁੰਡਾ ਜਦੋਂ ਅੱਖਾਂ ਮੀਚਦਾ ਗਾ ਤਾਂ ਉਹ ਇੱਕਦਮ ਆਕਾਸ਼ ਦੇ ਵਿੱਚ ਪਹੁੰਚ ਜਾਂਦਾ ਗਾ। ਉਹ ਦੇਖਦਾ ਗਾ ਕਿ ਸੱਚੀ ਮੁੱਚੀ ਲੱਖਾਂ ਹੀ ਆਕਾਸ਼ ਨੇਗੇ, ਲੱਖਾਂ ਹੀ ਪਤਾਲ ਨੇ, ਲੱਖਾਂ ਸੂਰਜ ਨੇ, ਲੱਖਾਂ ਪਲੈਨਟ ਨੇ, ਲੱਖਾਂ ਹੀ ਮੂਨ ਨੇਗੇ। ਤਾਂ ਉਹ ਗੁਰੂ ਸਾਹਿਬ ਤੋਂ ਮਾਫੀ ਮੰਗਦਾ ਗਾ। ਤਾਂ ਗੁਰੂ ਸਾਹਿਬ ਨੂੰ ਕਹਿੰਦਾ ਗਾ ਵੀ ਗੁਰੂ ਸਾਹਿਬ ਵੀ ਮੈਨੂੰ ਉਰੀ ਛੱਡ ਜਾਓ ਤੁਸੀਂ, ਵੀ ਮੈਂ ਧਰਤੀ ਤੇ ਨਹੀਂ ਜਾਣਾ ਚਾਹੁੰਦਾ, ਵੀ ਮੇਰਾ ਉਰੇ ਮਨ ਲੱਗ ਗਿਆ, ਵੀ ਇੰਨਾ ਮੈਂ ਹਲਕਾ ਜ਼ਿੰਦਗੀ ਦੇ ਵਿੱਚ ਮੈਨੂੰ ਵਧੀਆ ਫੀਲ ਹੋਈ ਨਹੀਂ ਕਦੇ, ਇੰਨਾ ਸ਼ਾਂਤਮਈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇਗੇ ਕਿ ਜੇ ਮੈਂ ਤੈਨੂੰ ਉਰੀ ਛੱਡ ਗਿਆ ਤਾਂ ਤੇਰੇ ਨਾਲਦਿਆਂ ਨੂੰ, ਤੇਰੇ ਪਿਓ ਨੂੰ ਕੌਣ ਦੱਸੂਗਾ, ਤੇਰੇ ਅੱਬਾ ਨੂੰ, ਕਿ ਸੱਚੀ ਮੁੱਚੀ ਲੱਖ ਆਕਾਸ਼ ਨੇ, ਲੱਖਾਂ ਹੀ ਪਤਾਲ ਨੇਗੇ। ਇਸ ਤੋਂ ਬਾਅਦ ਜਦੋਂ ਕਾਜੀ ਦਾ ਮੁੰਡਾ ਅੱਖਾਂ ਖੋਲ੍ਹਦਾ ਗਾ ਤਾਂ ਉਹ ਦੇਖਦਾ ਉਹ ਧਰਤੀ ਦੇ ਉੱਤੇ ਬੈਠਿਆ ਹੁੰਦਾ ਗਾ। ਤਾਂ 2 ਮਿੰਟ ਪਹਿਲਾਂ ਤਾਂ ਉਹ ਆਕਾਸ਼ ਦੇ ਵਿੱਚ ਸੀਗਾ, ਉਹਨੂੰ ਲੱਗ ਰਿਹਾ ਸੀਗਾ ਕਿ ਮੈਂ ਹਵਾ ਦੇ ਵਿੱਚ ਉੱਡ ਰਿਹਾ ਹੁੰਦਾ ਗਾ। ਤਾਂ ਉਹ ਜਿਹੜੇ ਉਹਦੇ ਹੱਥ ਦੇ ਵਿੱਚ ਪੱਥਰ ਹੁੰਦੇ ਨੇਗੇ ਗੁਰੂ ਸਾਹਿਬ ਕੋਲ ਬੈਠੇ ਹੋਏ, ਉਹ ਵਗਾ ਕੇ ਪਰਾਂ ਨੂੰ ਮਾਰਦਾ ਤੇ ਆਪਣੇ ਪਿਤਾ ਨੂੰ ਕਹਿੰਦਾ ਕਿ ਅੱਬੂ, ਸੱਚੇ ਪਾਤਸ਼ਾਹ ਸੱਚ ਕਹਿ ਰਹੇ ਨੇਗੇ, ਸੱਚੀ ਮੁੱਚੀ ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਨੇ, ਲੱਖਾਂ ਸੂਰਜ ਨੇ, ਲੱਖਾਂ ਹੀ ਚੰਦਰਮਾ ਨੇ। ਕਾਜੀ ਨੂੰ ਆਪਣੇ ਪੁੱਤਰ ਦੇ ਉੱਤੇ ਅੰਨ੍ਹਾ ਵਿਸ਼ਵਾਸ ਸੀਗਾ। ਉਹਨੂੰ ਪਤਾ ਸੀਗਾ ਕਿ ਮੇਰਾ ਪੁੱਤਰ ਕਦੇ ਝੂਠ ਨਹੀਂ ਬੋਲੂਗਾ। ਜਿਹੜਾ ਬੰਦਾ ਵੀ ਮੇਰੇ ਨਾਲ ਆਇਆ ਘਰੋਂ ਪੱਥਰ ਮਾਰਨ ਵਾਸਤੇ, ਉਹਨੂੰ ਕੁਛ ਨਾ ਕੁਛ ਤਾਂ ਉਰੇ ਬੈਠੇ ਨੂੰ ਦਿਖਿਆ ਹੋਊਗਾ ਅੱਖਾਂ ਬੰਦ ਕਰਨ ਤੋਂ ਬਾਅਦ ਕਿ ਇੰਨੇ ਦਾਅਵੇ ਦੇ ਨਾਲ ਕਹਿ ਰਿਹਾ ਹੈਗਾ ਮੇਰਾ ਪੁੱਤਰ ਕਿ ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਨੇਗੇ। ਇਸ ਤੋਂ ਬਾਅਦ ਜਿਹੜੇ ਲੋਕ ਆਏ ਸੀਗੇ ਪੱਥਰ ਮਾਰਨ ਵਾਸਤੇ ਗੁਰੂ ਸਾਹਿਬ ਦੇ ਕੋਲ, ਉਹ ਪੱਥਰ ਪਰਾਂ ਵਗਾ ਕੇ ਮਾਰਦੇ ਨੇ ਤੇ ਗੁਰੂ ਸਾਹਿਬ ਕੋਲੋਂ ਮਾਫੀ ਮੰਗਦੇ ਨੇ ਤੇ ਭੁੱਲ ਬਖਸ਼ਾਉਂਦੇ ਨੇ ਕਿ ਸਾਡੇ ਤੋਂ ਅਣਜਾਣੇ ਦੇ ਵਿੱਚ ਬੜੀ ਵੱਡੀ ਭੁੱਲ ਹੋ ਜਾਣੀ ਸੀ।